ਜਿੰਨੇ ਵੀ ਸਰਕਾਰੀ ਮੁਲਾਜ਼ਮ ਨੇ, ਮੈਂ ਉਹਨਾਂ ਨੂੰ ਬੇਨਤੀ ਕਰਦਾ, ਬਹੁਤ ਵੱਡੀਆਂ ਵੱਡੀਆਂ ਤਨਖਾਹਾਂ ਦਿੱਤੀਆਂ ਜਾ ਰਹੀਆਂ ਤੁਹਾਨੂੰ ਲੋਕਾਂ ਦੇ ਟੈਕਸ ਦੇ ਪੈਸੇ ਚੋਂ। ਤੁਸੀਂ ਤਨਦੇਹੀ ਨਾਲ ਫਰਜ਼ ਨਿਭਾਓ, ਲੋਕਾਂ ਦੇ ਕੰਮ ਨੂੰ ਆਪਣਾ ਕੰਮ ਸਮਝ ਕੇ ਕੰਮ ਕਰੋ, ਅਰਜੀ ਵਗਾ ਕੇ ਨਾ ਮਾਰਿਆ ਕਰੋ। ਤੁਸੀਂ ਸਗੋਂ ਇਹ ਕਹੋ, ਕੋਈ ਗੱਲ ਨਹੀਂ ਬਜ਼ੁਰਗੋ, ਤੁਸੀਂ ਬੈਠੋ, ਇੱਕ ਅੱਧਾ ਕਾਗਜ਼ ਘੱਟ ਹੈ, ਮੈਂ ਕਰਾਉਣਾ ਪੂਰਾ। ਉਹਦੇ ਨਾਲ ਬਜ਼ੁਰਗ ਜਿਹੜੀਆਂ ਦੁਆਵਾਂ ਦੇਊਗਾ, ਉਹਦੀ ਕੋਈ ਕੀਮਤ ਨਹੀਂ ਕਿਸੇ ਕਰੰਸੀ 'ਚ। ਮੈਂ ਇਹ ਕਹਿਣਾ ਚਾਹੁੰਦਾ ਕਿ ਆਪਣੇ ਆਪਣੇ ਕੰਮ ਤਨਦੇਹੀ ਨਾਲ ਕਰੋ। ਮੇਰੇ ਬਾਰੇ ਮੈਂ ਇਹ ਕਹਿਣਾ ਚਾਹੁੰਦਾ, ਮੇਰਾ ਕੋਈ ਪਤਾ ਨਹੀਂ ਮੈਂ ਕਦੋਂ ਕਿਹੜੇ ਸਕੂਲ 'ਚ ਆ ਜਾਂ, ਕਦੋਂ ਕਿਹੜੀ ਤਹਿਸੀਲ 'ਚ ਆ ਜਾਂ, ਕਦੋਂ ਕਿਹੜੇ ਦਫ਼ਤਰ 'ਚ ਆ ਜਾਂ। ਫਿਰ ਮੈਨੂੰ ਨਾ ਕਿਹੋ ਕਿ Suspend ਕਰਤਾ ਜੀ, ਐਂ ਹੋ ਗਿਆ ਜੀ, ਮੈਂ ਤਾਂ ਰੋਟੀ ਖਾਣ ਗਿਆ ਹੋਇਆ ਸੀ ਜੀ, ਮੇਰੀ ਭੂਆ ਦੇ ਮੁੰਡੇ ਦਾ ਵਿਆਹ ਸੀ ਜੀ। ਇਹ ਬਹਾਨੇ ਚੱਲਣੇ ਨਹੀਂ ਹੈਗੇ, ਬਹੁਤ ਹੋ ਗਿਆ ਹੁਣ। ਸੋ ਖੱਜਲ ਖੁਆਰੀਆਂ ਆਮ ਲੋਕਾਂ ਦੀਆਂ ਬਰਦਾਸ਼ਤ ਨਹੀਂ ਹੋਣਗੀਆਂ। ਸਰਕਾਰ ਤੁਹਾਡੇ ਦੁਆਰ ਨਾਂ ਦਾ ਪ੍ਰੋਗਰਾਮ ਚੱਲਦਾ ਹੈ, ਅਫਸਰ ਜਾਂਦੇ ਆ ਉੱਥੇ। ਜਲੰਧਰ ਹੁਣ ਤਾਂ ਤੁਹਾਨੂੰ ਹੋਰ ਵੀ ਸੌਖਾ ਹੋ ਗਿਆ, ਜਲੰਧਰ ਚ ਹਰ ਹਫ਼ਤੇ ਦੋ ਦਿਨ ਬੈਠਿਆ ਕਰਾਂਗੇ, ਤੁਹਾਨੂੰ ਚੰਡੀਗੜ੍ਹ ਜਾਣ ਦੀ ਲੋੜ ਹੀ ਨਹੀਂ, ਚਾਲੀ ਕਿਲੋਮੀਟਰ ਜਲੰਧਰ, ਉੱਥੇ ਆ ਜਾ ਕਰੋ। ਦੋ ਦਿਨ ਉੱਥੇ ਮੈਂ ਬੈਠੂੰਗਾ, ਕੋਈ ਕੰਮ ਹੈ ਸਿੱਧਾ ਮੇਰੇ ਕੋਲੇ ਆਓ। ਕੋਈ ਕਿਸੇ ਕਿਸਮ ਦਾ ਕੰਮ ਹੋਵੇ ਤੁਹਾਡੇ ਨੇੜੇ ਤੇ ਚਾਲੀ ਕਿਲੋਮੀਟਰ ਤੇ ਜਲੰਧਰ ਦੋ ਦਿਨ ਆਇਆ ਕਰਾਂਗੇ। ਚੰਡੀਗੜ੍ਹ ਆਉਣਾ ਚੰਡੀਗੜ੍ਹ ਆ ਜਾਓ, ਜਦੋਂ ਮਰਜ਼ੀ ਆ ਜਾਓ, ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ, ਤਾਂ ਐਂ ਰਹਿਣਾ ਹੈ, ਐਂ ਰਹਿਣਾ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਪੰਜਾਬ ਚਾਰ ਮਹੀਨਿਆਂ ਦੇ ਇਲੈਕਸ਼ਨ ਕੋਡ ਚੋਂ ਨਿਕਲਿਆ, ਸੋਲਾਂ ਮਾਰਚ ਨੂੰ ਦੇਸ਼ ਦੀਆਂ ਚੋਣਾਂ ਦਾ ਕੋਡ ਲੱਗ ਗਿਆ ਸੀ ਚਾਰ ਜੂਨ ਤੱਕ, ਪੰਜ ਜੂਨ ਨੂੰ ਖੁੱਲਿਆ, ਗਿਆਰਾਂ ਜੂਨ ਨੂੰ ਜਲੰਧਰ ਵਾਲਾ ਲੱਗ ਗਿਆ, ਫਿਰ ਦਸ ਜੁਲਾਈ ਗਿਆ, ਤੇਰਾਂ ਜੁਲਾਈ ਤੱਕ। ਹੁਣ ਫਾਈਲਾਂ ਮੂਵ ਹੋਣ ਲੱਗੀਆਂ ਨੇ। ਜੋ ਵੀ ਹੁਸ਼ਿਆਰਪੁਰ ਵਾਸਤੇ ਮੈਂ ਪ੍ਰੋਜੈਕਟ ਵੀ ਬਹੁਤ ਸਾਰੇ ਸਾਈਨ ਕੀਤੇ ਨੇ, ਹੁਣ ਫਾਈਲਾਂ ਮੂਵ ਹੋਣ ਲੱਗੀਆਂ ਨੇ ਹੁਸ਼ਿਆਰਪੁਰ ਸ਼ਹਿਰ ਵਾਸਤੇ, ਸਫਾਈ ਵਾਸਤੇ, ਸੀਵਰੇਜ ਵਾਸਤੇ, ਆਲੇ ਦੁਆਲੇ ਦੇ ਪਿੰਡਾਂ ਵਾਸਤੇ, ਟੋਬਿਆਂ ਵਾਸਤੇ ਤੇ ਕੰਢੀ ਤੇ ਬੀਤ ਏਰੀਏ ਦੇ ਇਲਾਕੇ ਦੇ ਲੋਕਾਂ ਵਾਸਤੇ। ਕੋਈ ਖਜ਼ਾਨੇ 'ਚ ਕਮੀ ਨਹੀਂ, ਕੋਈ ਖਜ਼ਾਨਾ ਖਾਲੀ ਨਹੀਂ। ਤੁਹਾਡੇ ਤੁਸੀਂ ਉਹ ਖਜ਼ਾਨਾ ਭਰਨ ਵਾਲੇ ਹੋ, ਤੁਹਾਨੂੰ ਹੀ ਦੇਣਾ ਪੈਸਾ। ਸਰਕਾਰ ਕੋਲੇ ਪੈਸਾ public ਕੋਲੇ ਹੀ ਆਉਂਦਾ, public ਕੋਲੇ ਜਾਣਾ ਚਾਹੀਦਾ। ਇਸ ਤੋਂ ਪਹਿਲਾਂ ਲੋਕਾਂ ਤੋਂ ਤਾਂ ਲੈ ਲੈਂਦੇ ਸੀ, ਪਰ ਆਪਦੇ ਪੁੱਤ ਪੋਤਿਆਂ ਦੇ ਘਰ ਭਰਦੇ ਸੀ, ਉਹ ਹੁਣ ਕੰਮ ਬੰਦ ਹੋ ਗਿਆ। ਚੁੱਪ ਰਹਿਣ ਪੰਜ ਸਾਲ, ਬੁੱਲ ਸਿਉਂ ਲੈਣ ਦਸ ਸਾਲ, ਸੀਨੇ ਤੇ ਪੱਥਰ ਧਰ ਲੈਣ ਪੰਦਰਾਂ ਸਾਲ, ਜਮੀ ਮਨ ਮਾਰ ਕੇ ਚੁੱਪ ਰਹਿ ਲੈਣ ਵੀਹ ਸਾਲ। ਪਰ ਵੀਹ ਸਾਲ ਬਾਅਦ ਫਿਰ ਜਦੋਂ ਲੋਕ ਉੱਠਦੇ ਨੇ ਨਾ, ਜਦੋਂ ਲੋਕ ਜਾਗਦੇ ਨੇ, ਫਿਰ ਕੱਲ ਦੇਖਿਆ ਹੀ ਹੋਣਾ ਬੰਗਲਾਦੇਸ਼ 'ਚ ਵੀਹ ਸਾਲਾਂ ਬਾਅਦ ਉੱਠੇ ਨੇ।
ਤੇ ਅੱਧੇ ਘੰਟੇ 'ਚ ਭੱਜਣਾ ਪੈ ਗਿਆ। ਪ੍ਰਧਾਨ ਮੰਤਰੀ ਦੇ ਘਰੇ ਮੁਰਗੀਆਂ ਤੇ ਬਤਕਾਂ ਵੀ ਲੈ ਗਏ ਚੱਕ ਕੇ ਉੱਥੋਂ ਜਿਹੜੀ ਹੈਗੀ ਸੀ। public ਹੈ, ਜੋ ਤੁਸੀਂ ਤੰਗ ਹੀ ਕਰੀ ਜਾਓਗੇ, ਤੰਗ ਹੀ ਕਰੀ ਜਾਓਗੇ। ਕੋਈ ਨੌਕਰੀਆਂ ਦਿਓ ਉਹਨਾਂ ਨੂੰ, ਕੰਮਕਾਰ ਦਿਓ ਉਹਨਾਂ ਨੂੰ। ਤੁਸੀਂ ਆਪਦੇ ਹੀ ਬਸ ਆਪਦੇ ਹੀ ਪੁੱਤ ਭਤੀਜੇ ਪਾਲੀ ਜਾਂਦੇ ਹੋ। ਸੋ ਇਹ ਬਹੁਤ ਵੱਡਾ ਸਬਕ ਹੈ ਇੱਕ ਕਿ public ਦੇ ਨਾਲ ਰਹੋ, ਲੋਕਾਂ ਦੇ ਨਾਲ ਰਹੋ, ਲੋਕਾਂ ਦੇ ਵਿੱਚ ਮਿਲ ਕੇ ਕੰਮ ਕਰੋ।